ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ ਕੀ ਸਿਲਾਈ ਮਸ਼ੀਨ ਕਢਾਈ ਕਰ ਸਕਦੀ ਆ। ਕਿਉਂ ਸਾਨੂੰ ਇਸ ਸੰਬੰਧੀ ਬਹੁਤ ਭੈਣਾਂ ਦੇ ਕਮੈਂਟ ਆਏ ਨੇ ਵੀ ਸਿਲਾਈ ਮਸ਼ੀਨ ਵੀ ਕਢਾਈ ਕਰ ਸਕਦੀ ਆ, ਵੀ ਤੁਸੀਂ ਉਹਦੇ ਨਾਲ ਕਢਾਈ ਕਰਕੇ ਦਿਖਾਓ। ਫਿਰ ਮੈਂ ਤੇ ਅਮਨ ਨੇ ਸੋਚਿਆ ਵੀ ਭੈਣਾਂ ਇੰਨਾ ਕਮੈਂਟ ਕਰ ਰਹੀਆਂ ਨੇ ਨਾ ਵੀ ਸਿਲਾਈ ਮਸ਼ੀਨ ਕਢਾਈ ਕਰ ਸਕਦੀ ਆ, ਫਿਰ ਅਸੀਂ ਸੋਚਿਆ ਵੀ ਯਾਰ ਆਪਾਂ ਐਕਸਪੈਰੀਮੈਂਟ ਕਰਕੇ ਦੇਖੀਏ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ ਵੀ ਕੀ ਸਿਲਾਈ ਮਸ਼ੀਨ ਕਢਾਈ ਕਰ ਸਕਦੀ ਆ, ਤੇ ਤੁਹਾਡੇ ਸਾਹਮਣੇ ਦਿਖਾਵਾਂਗੇ ਆਪਾਂ। ਤੇ ਇਹ ਨਹੀਂ ਹੈਗਾ ਵੀ ਅਸੀਂ ਪਹਿਲਾਂ ਇਹਦੇ ਉੱਤੇ ਕਢਾਈ ਕਰੀ ਆ, ਪਰ ਅਮਨ ਕਹਿੰਦੀ ਸੀ ਵੀ ਸ਼ਾਇਦ ਹੋ ਸਕਦੀ ਹੈ ਕਢਾਈ, ਪਰ ਆਪਾਂ ਸਿਰਫ ਟਰਾਈ ਕਰਾਂਗੇ, ਤੁਸੀਂ ਦੇਖਿਓ। ਤੇ ਜੇਕਰ ਇਹ ਕੋਸ਼ਿਸ਼ ਕਾਮਯਾਬ ਹੁੰਦੀ ਆ ਤਾਂ ਕਈ ਭੈਣਾਂ ਦੇ ਘਰੇ ਹੈ ਨਾ ਸਿਲਾਈ ਮਸ਼ੀਨ ਹੁੰਦੀ ਆ, ਤਾਂ ਉਹ ਉਨਾ ਕੁ ਕਢਾਈ ਕਰ ਸਕਦੇ ਨੇ ਵੀ ਜਿੰਨਾ ਕੁ ਸਿਲਾਈ ਮਸ਼ੀਨ ਕਢਾਈ ਕਰੂਗੀ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕਰਿਓ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਚਲੋ ਆਪਾਂ ਦੇਖਦੇ ਹਾਂ ਵੀ ਸਿਲਾਈ ਮਸ਼ੀਨ ਕਰ ਸਕਦੇ ਹਾਂ ਕਢਾਈ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਦੇਖਦੇ ਹਾਂ ਵੀ ਆਪਣੀ ਸਿਲਾਈ ਵਾਲੀ ਮਸ਼ੀਨ ਹੈ ਜਿਹੜੀ, ਇਹ ਅੰਬਰੇਲਾ ਮਸ਼ੀਨ ਹੈ, ਵੀ ਇਹ 'ਤੇ ਆਪਾਂ ਕਢਾਈ ਕਰ ਸਕਦੇ ਹਾਂ। ਇਹ ਇੱਕ ਤਰ੍ਹਾਂ ਦਾ ਆਪਣਾ ਐਕਸਪੈਰੀਮੈਂਟ ਹੀ ਹੈ। ਕਈ ਭੈਣਾਂ ਪੁੱਛਦੀਆਂ ਸੀ ਵੀ ਆਪਾਂ ਸਿਲਾਈ ਵਾਲੀ ਮਸ਼ੀਨ 'ਤੇ ਕਢਾਈ ਕਰ ਸਕਦੇ ਹਾਂ ਜਾਂ ਨਹੀਂ। ਅਤੇ ਇਹਦੇ ਵਾਸਤੇ ਆਪਾਂ ਨੂੰ ਇੱਕ ਤਾਂ ਇਹਦੇ ਜਿਹੜੇ ਫੁੱਟ ਲੱਗਿਆ ਹੋਇਆ ਹੁੰਦਾ ਪੈਰ, ਇਹ ਇਹ ਉਤਾਰਨਾ ਪਊਗਾ।
ਕਿਉਂਕਿ ਇਹਦੇ ਨਾਲ ਸਿਰਫ ਆਪਾਂ ਸਿਲਾਈ ਕਰ ਸਕਦੇ ਹਾਂ ਨਾ।
ਹਾਂ,
ਇਹਨੂੰ ਤੁਸੀਂ ਇਸ ਤਰ੍ਹਾਂ ਉਤਾਰ ਸਕਦੇ ਹੋ ਵੀ ਜਿਵੇਂ ਅਮਨ ਨਟ ਖੋਲ੍ਹ ਕੇ, ਬਾਕੀ ਭੈਣਾਂ ਨੂੰ ਪਤਾ ਹੀ ਹੋਊਗਾ ਜਿਹੜੇ ਸਿਲਾਈ ਕਰਦੀਆਂ ਨੇ। ਕਿਉਂ ਕਢਾਈ ਵਾਲੀ ਮਸ਼ੀਨ ਦੇ ਥੱਲੇ ਫੁੱਟ ਨਹੀਂ ਹੁੰਦਾ ਨਾ, ਉਹ ਇਕੱਲੀ ਸੂਈ ਹੁੰਦੀ ਆ। ਜਿਵੇਂ ਹੁਣ ਆਹ ਹੋ ਗਈ।
ਅਤੇ ਉਸ ਤੋਂ ਬਾਅਦ ਆਪਾਂ ਇਹਦੀ ਖੋਲਾਂਗੇ ਆਹ ਵਾਲੀ ਪਲੇਟ।
ਅੱਜ ਆਪਾਂ ਦੇਖਾਂਗੇ ਕਰਕੇ ਐਕਸਪੈਰੀਮੈਂਟ ਵੀ ਕਾਮਯਾਬ ਹੁੰਦਾ ਕਿ ਨਹੀਂ, ਕਿਉਂ ਕਈ ਭੈਣਾਂ ਨੇ ਆਪਣਾ ਕਢਾਈ ਵਾਲੀ ਮਸ਼ੀਨ ਲੈਤੀ ਨਹੀਂ ਹੁੰਦੀ ਹੈ ਨਾ, ਅਤੇ ਬਾਕੀ ਇਹਦੇ ਉੱਤੇ ਵੀ ਪ੍ਰੈਕਟਿਸ ਕਰ ਸਕਦੀਆਂ ਨੇ ਨਾ ਉਹ, ਜੇ ਅੱਜ ਆਪਾਂ ਕਾਮਯਾਬ ਹੋ ਗਏ ਕਢਾਈ ਕਰਨ ਦੇ ਵਿੱਚ। ਬਸ ਵੀਡੀਓ ਨੂੰ ਸਕਿੱਪ ਨਾ ਕਰਿਓ, ਤੁਸੀਂ ਸਾਰਾ ਦੇਖਿਓ। ਅਤੇ ਇੱਕ ਜਿਹੜੀ ਅਸੀਂ ਕਢਾਈ ਦੀਆਂ ਕਲਾਸਾਂ ਵਾਲੀ ਵੀਡੀਓ ਪਾਉਂਦੇ ਹੁੰਦੇ ਹੋ, ਜੇਕਰ ਤੁਸੀਂ ਸਿੱਖਣਾ ਚਾਹੁੰਦੇ ਹੋ ਉਹ ਵੀ ਸਾਰਾ ਦੇਖਿਆ ਕਰੋ। ਜਿਹੜੀ ਆਪਣੀ ਪਹਿਲੀ ਕਲਾਸ ਵਾਲੀ ਵੀਡੀਓ ਦੀ, ਜਿਵੇਂ ਮੈਂ ਅਕਸਰ ਕਹਿਣਾ ਹੈ ਨਾ, ਉਹਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਉਸ ਤੋਂ ਬਾਅਦ ਜਿਉਂ-ਜਿਉਂ ਆਪਾਂ ਅਗਲੀਆਂ ਕਲਾਸਾਂ ਦੀ ਵੀਡੀਓ ਪਾਈ ਹੈ ਨਾ, ਉਹਨਾਂ ਨੂੰ ਰਿਸਪੌਂਸ ਘੱਟਦਾ ਗਿਆ। ਪਤਾ ਨਹੀਂ ਕਢਾਈ ਸਿੱਖਣ ਵਾਲੇ ਘੱਟ ਗਏ, ਪਤਾ ਨਹੀਂ ਕੀ ਹੋ ਗਿਆ।
ਅਤੇ ਇੱਕ ਇਹ ਵਾਲੀ ਮਸ਼ੀਨ 'ਤੇ ਆਪਾਂ ਪਹਿਲੀ ਵਾਰ ਦੇਖਾਂਗੇ ਅੰਬਰੇਲਾ 'ਤੇ ਕਰਕੇ ਕਢਾਈ ਵੀ ਹੁੰਦੀ ਆ ਕਿ ਨਹੀਂ।
ਅਤੇ
ਵੈਸੇ ਜਿਹੜੀ ਦੂਸਰੀ ਛੋਟੀ ਮਸ਼ੀਨ ਹੁੰਦੀ ਆਪਣੀ ਸਿੰਪਲ ਹੱਥ ਵਾਲੀ, ਉਹਦੇ ਨਾਲ ਤਾਂ ਕਢਾਈ ਹੋ ਜਾਂਦੀ ਹੈ, ਉਹਦੇ ਨਾਲ ਤਾਂ ਮੈਂ ਕੀਤੀ ਆ,
ਹੂੰ ਹੂੰ ਉਹਦੇ ਹੋ ਜਾਂਦੀ ਹੈ।
ਉਹ 'ਤੇ ਹੋ ਜਾਂਦੀ ਆ। ਹੁਣ ਉਹ ਮਸ਼ੀਨ ਆਪਣੇ ਕੋਲੇ ਹੈ ਨਹੀਂ ਗੀ ਨਾ।
ਜਿਵੇਂ ਕਿ ਮੈਂ ਕਹਿ ਰਿਹਾ ਸੀਗਾ ਨਾ, ਆਪਣਾ ਕਢਾਈ ਵਾਲੀ ਵੀਡੀਓਜ਼ ਨੂੰ ਹੈ ਨਾ ਰਿਸਪੌਂਸ ਘੱਟ ਗਿਆ ਜਿਹੜੀ ਸਿਖਾਉਣ ਵਾਲੀਆਂ ਨੇ। ਮੈਂ ਅਤੇ ਅਮਨ ਜੀ ਗੱਲ ਕਰਦੇ ਸੀ ਹੈ ਨਾ ਵੀ ਕਿਤੇ ਇਹ ਰਿਸਪੌਂਸ ਤਾਂ ਤਾਂ ਨਹੀਂ ਘੱਟ ਗਿਆ ਵੀ ਆਪਾਂ ਫਰੀ ਦੇ ਵਿੱਚ ਸਿਖਾ ਰਹੇ ਹਾਂ। ਕਿਉਂ ਕਈ ਵਾਰ ਇਹ ਲੱਗਦਾ ਹੁੰਦਾ ਨਾ ਵੀ ਬਾਕੀ ਜਿਵੇਂ ਹੁਣ ਆਪਣਾ ਗੱਲਾਂ ਬਾਤਾਂ ਹੁੰਦੀਆਂ ਨੇ ਵੀ ਫਰੀ ਦੇ ਵਿੱਚ ਹੈ ਨਾ, ਕਈ ਵਾਰੀ ਇਹ ਤਾਂ ਨਹੀਂ ਲੱਗਦਾ ਵੀ ਆਪਾਂ ਇਹੋ ਜਿਹਾ ਸਿਖਾਉਂਦੇ ਹੋਵਾਂਗੇ ਹੈ ਨਾ, ਵੀ ਸ਼ਾਇਦ ਜਿਹੜੇ ਪੈਸੇ ਲੈ ਕੇ ਸਿਖਾਉਂਦੇ ਨੇ ਉਹ ਵਧੀਆ ਸਿਖਾਉਂਦੇ ਨੇ ਹੈ ਨਾ।
ਤੇ ਇਸ ਤੋਂ ਬਾਅਦ ਆਪਾਂ ਇਹਦੀ ਆਹ ਦੰਦਰਾਲ ਹੁੰਦੀ ਹੈ ਜਿਹੜੀ, ਇਹ ਖੋਲ ਦਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਇਹਦੀ ਦੰਦਰਾਲ ਆ, ਉਹਨੂੰ ਕਹਿੰਦੇ ਇਹ ਖੋਲ੍ਹਣੀ ਪਊਗੀ। ਇਹ ਪੂਰਾ ਤੁਹਾਨੂੰ ਤਾਂ ਦਿਖਾ ਰਿਹਾ ਵੀ ਜੇਕਰ ਸਾਡਾ ਐਕਸਪੈਰੀਮੈਂਟ ਇਹ ਕਾਮਯਾਬ ਹੁੰਦਾ ਇਸ ਮਸ਼ੀਨ 'ਤੇ ਹੈ ਨਾ, ਤਾਂ ਤੁਸੀਂ ਵੀ ਕਰਕੇ ਦੇਖ ਸਕਦੇ ਹੋ। ਪਰ ਉਹਦੇ ਲਈ ਆਪਾਂ ਨੂੰ ਪੂਰੀ ਜਾਣਕਾਰੀ ਤੁਹਾਨੂੰ ਵੀ ਪਤਾ ਹੋਣੀ ਚਾਹੀਦੀ ਹੈ ਵੀ ਆਪਾਂ ਕਿੱਦਾਂ ਕਿੱਦਾਂ ਕਰ ਸਕਦੇ ਹਾਂ ਹੈ ਨਾ। ਆਹ ਦੇਖੋ, ਅਮਨ ਨੇ ਖੋ ਦੰਦਰਾਲ ਖੋਲ੍ਹ ਦਿੱਤੀ ਆ
ਤੇ ਪਲੇਟ ਆਪਾਂ ਨੇ ਉਵੇਂ ਕੱਸ ਲੈਣੀ ਹੈ ਦੁਬਾਰੇ,
ਜਿਵੇਂ ਪਹਿਲਾਂ ਕੱਸੀ ਹੋਈ ਸੀਗੀ। ਫਿਰ ਉਹਨਾਂ ਦੇ ਵਿੱਚ ਅਮਨ ਸੂਈ ਜਾ ਕੇ ਅੜਦੀ ਵੀ ਉਹ ਤਾਂ ਖੋਲੀ ਆ।
ਉਹ ਫਿਰ ਨੀਚੇ ਵਾਲਾ ਜਿਹੜਾ ਕੱਪੜਾ ਹੁੰਦਾ ਉਹ ਫਸਣ ਲੱਗ ਜਾਂਦਾ।
ਓਕੇ,
ਇਹ ਤਾਂ ਹੁਣ ਮੇਰਾ ਐਕਸਪੈਰੀਮੈਂਟ ਹੈ।
ਲਓ ਜੀ, ਕੱਸ ਲਿਆ ਅਮਨ ਨੇ।
ਤਾਂ ਪੇਜ
ਬਸ ਹੁਣ ਇੰਤਜ਼ਾਰ ਆਪਣਾ ਖਤਮ ਹੋਣ ਵਾਲਾ, ਆਪਣਾ ਐਕਸਪੈਰੀਮੈਂਟ ਸਟਾਰਟ ਹੋਣ ਵਾਲਾ ਸਿਲਾਈ ਮਸ਼ੀਨ ਨਾਲ ਕਢਾਈ ਦਾ। ਚਲੋ ਜੀ, ਇਹ ਕੰਮ ਤਾਂ ਹੋ ਗਿਆ ਕੰਪਲੀਟ। ਲਓ ਜੀ, ਲੈ ਕੇ ਰੱਬ ਦਾ ਨਾਂ ਕਰੋ ਐਕਸਪੈਰੀਮੈਂਟ ਸ਼ੁਰੂ।
ਰੀਲ ਤਾਂ ਚੜ੍ਹਦੀ ਏ।
ਲਓ ਜੀ, ਰੀਲ ਚਾੜ੍ਹ ਲਈ ਆਪਣੀ ਕਢਾਈ ਵਾਲੀ। ਵੈਸੇ ਕਰੂਗੀ ਇਹ ਬਰੀਕ ਟਾਂਕੇ ਨਾਲ ਹੀ, ਕਿਉਂ ਜਿਹੜੀ ਆਪਣੀ ਕਢਾਈ ਵਾਲੀ ਮਸ਼ੀਨ ਹੁੰਦੀ ਆ ਨਾ, ਉੱਤੇ ਘੜੀ ਲੱਗੀ ਹੁੰਦੀ ਆ, ਗੋਡਾ ਲੱਗਿਆ ਹੁੰਦਾ, ਟਾਂਕਾ ਵੱਡਾ ਛੋਟਾ ਕਰ ਸਕਦੇ ਆ। ਹੁਣ ਇਹਦਾ ਵੀ ਵੈਸੇ ਵੱਡਾ ਹੋ ਛੋਟਾ ਹੋ ਜਾਂਦਾ ਹੁੰਦਾ ਹੈ ਮਾੜਾ ਮੋਟਾ ਜਿਹਾ।
ਨਾ, ਇਹ ਤਾਂ ਨਹੀਂ ਹੁੰਦਾ।
ਆਹ ਜਿਹੜਾ ਇਹਦੇ ਨਟ ਜਿਹਾ ਲੱਗਿਆ ਹੁੰਦਾ ਸਾਈਡ 'ਤੇ, ਇਹ ਕਾਹਦੇ ਕਾਹਦੇ ਵਾਸਤੇ ਹੁੰਦਾ?
ਇਹ ਤਾਂ ਬਖੀਆ ਵੱਡਾ ਛੋਟਾ ਹੋ ਜਾਂਦਾ ਟਾਂਕਾ, ਥੋੜ੍ਹਾ ਕਢਾਈ ਵਾਲਾ ਟਾਂਕਾ ਥੋੜ੍ਹਾ ਹੁੰਦਾ।
ਓਕੇ, ਮਤਲਬ ਇਹ ਤਾਂ ਇੱਕ ਟਾਂਕੇ ਦੀ ਲਾ ਸਕਦੇ ਹਾਂ ਆਪਾਂ। ਚਲੋ ਜੀ, ਐਕਸਪੈਰੀਮੈਂਟ ਸਟਾਰਟ। ਵੈਸੇ ਇਹ ਬਰੀਕ ਟਾਂਕੇ ਨਾਲ ਹੀ ਕਰੂਗੀ ਕਢਾਈ।
ਮੈਂ ਤਾਂ ਗੋਡਾ
ਗੋਡੇ ਦੀ ਆਦਤ ਪਈ ਵੀ ਆ ਮੈਨੂੰ, ਗੋਡਾ ਪ੍ਰੈਸ ਕਰਦੀ ਸੀਗੀ।
ਵੱਡਾ ਟਾਂਕਾ ਹੋ ਸਕਦਾ, ਇਹ ਇਸ ਤਰ੍ਹਾਂ ਦਾ ਕਰਦੀ।
ਹਾਂ, ਵੈਸੇ ਦੇਖਿਆ ਜਾਵੇ ਐਕਸਪੈਰੀਮੈਂਟ ਕਾਮਯਾਬ ਆ ਇਹ। ਜਿਵੇਂ ਕਈ ਭੈਣਾਂ ਨੇ ਹਨਾ ਕਿਸੇ ਸੂਟ ਤੇ ਛੋਟੀ ਮੋਟੀ ਬੂਟੀ ਬਾਟੀ ਕੱਢਣੀ ਹੋਵੇ ਨਾ,
ਚੱਲਦੀ ਨਹੀਂ, ਲੱਗਦਾ ਨਹੀਂ।
ਕਿਵੇਂ ਥੱਲੇ ਥੱਲੜਾ ਧਾਗਾ ਨੀਚੇ ਕਿਹੜਾ ਧਾਗਾ ਪਾਇਆ ਫਿਰ ਕੱਚਾ ਪਾ ਕੇ ਦੇਖ ਲੈਂਦੀ।
ਕੱਚਾ ਨਹੀਂ, ਇਹ ਇਹਨਾਂ ਮਸ਼ੀਨਾਂ 'ਤੇ ਤਾਂ ਪੱਕੀ ਚੱਲਦਾ ਹੁੰਦਾ।
ਤੂੰ ਇਹ ਹੱਥ ਨਾਲ ਨਾ ਕਰ, ਇੱਕ ਮਸ਼ੀਨ ਚਲਾ ਕੇ ਉਵੇਂ ਜਿਵੇਂ ਪਹਿਲਾਂ ਵਾਲੀ ਸਪੀਡ ਦੇ ਵਿੱਚ ਟਾਂਕਾ ਲਾਇਆ ਸੀ ਨਾ, ਉਸੇ ਸਪੀਡ ਦੇ ਵਿੱਚ ਕਰਕੇ ਦੇਖ, ਇਸੇ ਸਪੀਡ ਦੇ ਵਿੱਚ। ਹਾਂ
ਇਹ ਤਾਂ ਹੈਗਾ ਵੀ ਆਪਾਂ ਇਹਦੇ 'ਤੇ ਮਤਲਬ ਜਿਵੇਂ ਜ਼ੀਰੋ ਟਾਂਕਾ ਹੁੰਦਾ ਹਨਾ, ਉਹ ਤਾਂ ਆਪਾਂ ਕਰ ਸਕਦੇ ਹਾਂ।
ਹੂੰ ਤੂੰ ਫੁੱਲ ਬਣਾ ਕੇ ਦੇਖ ਐ ਜੀਰੋ ਟਾਂਕੇ ਤੇ। ਮੈਂ ਵੀ ਹੱਥ ਲਾਉਣ ਲੱਗ ਗਿਆ ਸੀ ਮਸ਼ੀਨ ਵਾਂਗੂ। ਕੀਤੀ ਜਾ ਸਕਦੀ ਹੈ।
ਇਕੱਲਾ ਜ਼ੀਰੋ ਟਾਂਕੇ ਵਾਲਾ ਕੰਮ ਕਰ ਸਕਦੀ ਹੈ।
ਹਾਂ ਲਓ ਵੀ ਐਕਸਪੈਰੀਮੈਂਟ ਆਪਣਾ ਕਾਮਯਾਬ ਆ, ਆਪਾਂ ਜ਼ੀਰੋ ਟਾਂਕੇ ਤੇ ਕਢਾਈ ਕਰ ਸਕਦੇ ਆ ਇਸ ਤਰ੍ਹਾਂ। ਬਸ ਇੰਨਾ ਕਾ ਵੀ ਜਿਵੇਂ ਕਢਾਈ ਵਾਲੀ ਮਸ਼ੀਨ ਦੇ ਉੱਤੇ ਹਨਾ ਆਪਾਂ ਟਾਂਕਾ ਚੌੜਾ ਕਰਕੇ ਫੁੱਲ ਮਿੰਟਾਂ ਸਕਿੰਟਾਂ ਦੇ ਵਿੱਚ ਬਣਾ ਸਕਦੇ ਹਾਂ। ਜੇ ਇਹਦੇ ਉੱਤੇ ਆਪਾਂ ਨੂੰ ਫੁੱਲ ਬਣਾਉਣਾ ਪਿਆ ਤਾਂ ਕਾਫੀ ਟਾਈਮ ਲੱਗੂਗਾ। ਹੁਣ ਬਾਕੀ ਇਹ ਇਹਦੇ ਥੱਲੇ ਕੱਪੜਾ ਨਹੀਂ ਲਾਇਆ ਹੈ ਨਾ,
ਨਾ ਨਾ
ਪੇਪਰ
ਪੇਪਰ ਨਹੀਂ ਲਾਇਆ
ਹੈ ਨਾ, ਤਾਂ ਹੀ ਉੜਕ ਰਹੀ ਹੈ ਨਾ ਸੂਈ ਇਹ ਥੋੜ੍ਹੀ ਥੋੜ੍ਹੀ ਹੈ ਨਾ।
ਨਾ, ਫਰਕ ਆ ਮਸ਼ੀਨ ਦਾ।
ਅੱਛਾ ਆਹ ਦੇਖੋ ਹੁਣ ਜਿਵੇਂ ਆਹ ਫੁੱਲ ਬਣਾ ਰਹੇ ਨੇ ਹਨਾ, ਇਹ ਫੁੱਲ ਬਣਾਉਣ ਤੇ ਤੁਹਾਡੇ ਸਾਹਮਣੇ ਆ ਵੀ ਕਿੰਨਾ ਜ਼ਿਆਦਾ ਟਾਈਮ ਲੱਗ ਰਿਹਾ, ਕਿਉਂ ਟਾਂਕਾ ਬਰੀਕ ਆ ਨਾ। ਪਰ ਕਈ ਭੈਣਾਂ ਸਾਨੂੰ ਕਮੈਂਟ ਕਰਦੀਆਂ ਨੇ ਵੀ ਕੀ ਸਿਲਾਈ ਮਸ਼ੀਨ ਨਾਲ ਆਪਾਂ ਕਢਾਈ ਕਰ ਸਕਦੇ ਹਾਂ। ਤੁਹਾਡੇ ਸਾਹਮਣੇ ਆਪਾਂ ਕਰ ਸਕਦੇ ਹਾਂ, ਪਰ ਕੋਈ ਵੀ ਫੁੱਲ ਬਣਾਉਣ ਵਾਸਤੇ ਟਾਈਮ ਕਾਫੀ ਲੱਗੇਗਾ। ਪਰ ਕਈ ਭੈਣਾਂ ਨੇ ਹਨਾ ਜਿਵੇਂ ਕੋਈ ਛੋਟੀ ਫੁੱਲ ਬੂਟੀ ਹੁੰਦੀ ਹੈ ਨਾ, ਕੋਈ ਮਾੜੇ ਮੋਟੇ ਫੁੱਲ ਜਿਹੇ ਨਹੀਂ ਹੁੰਦੇ ਹਨਾ, ਜਿਵੇਂ ਘੇਰੇ ਘੂਰੇ 'ਤੇ ਪਾਉਣੇ ਹੋਣ, ਉਹਨਾਂ ਕੁ ਆਪਾਂ ਪਾ ਸਕਦੇ ਹਾਂ। ਇਹ ਦੇਖੋ ਤੁਹਾਡੇ ਸਾਹਮਣੇ ਹੀ ਆ ਕਢਾਈ ਹੋਊਗੀ ਤੇ ਉਹੀ ਜਿਹੜਾ ਆਪਣਾ ਸਿਲਾਈ ਮਸ਼ੀਨ ਦਾ ਸਾਈਜ਼ ਹੁੰਦਾ, ਜਿ ਜਿੰਨੇ ਕੁ ਟਾਂਕੇ ਨਾਲ ਆਪਾਂ ਸਿਲਾਈ ਕਰਦੇ ਹਾਂ। ਜਿਵੇਂ ਕਢਾਈ ਆਹ ਕਢਾਈ ਵਾਲੀ ਮਸ਼ੀਨ 'ਤੇ ਜ਼ੀਰੋ ਟਾਂਕਾ ਹੁੰਦਾ, ਉਨੀ ਕੁ ਚੌੜਾਈ ਦੇ ਵਿੱਚ। ਅਤੇ ਇਹਨੂੰ ਚੌੜਾ ਕਰਨ ਦੇ ਵਾ ਕਰਨ ਵਾਸਤੇ ਆਪਾਂ ਨੂੰ ਰਿਪੀਟ ਰਿਪੀਟ ਕਰਨਾ ਪਊਗਾ ਉਹਦੇ ਅੱਗੇ ਅੱਗੇ, ਜਿਵੇਂ ਅਮਨ ਨੇ ਤੁਹਾਨੂੰ ਕਰਕੇ ਦਿਖਾਇਆ।
ਜੇ ਆਪਾਂ ਨੇ ਮਤਲਬ ਵੱਡਾ ਟਾਂਕਾ ਲਾਉਣਾ ਤਾਂ ਆਪਾਂ ਇਹਨੂੰ ਹੱਥ ਨਾਲ ਘੁਮਾਉਣਾ ਪਊਗਾ, ਫਿਰ ਆਪਾਂ ਪੈਰ ਨਾਲ ਨਹੀਂ ਚਲਾ ਸਕਦੇ
ਆਹ ਦੇਖੋ ਅਮਨ ਹੱਥ ਨਾਲ ਘੁਮਾ ਰਹੇ ਨੇ, ਹੱਥ ਨਾਲ ਘੁਮਾ ਕੇ ਦੇਖੋ ਤੁਹਾਡੇ ਸਾਹਮਣੇ ਲਾ ਕੇ ਦਿਖਾਇਓ ਅਮਨ ਐਂ।
ਇਸ ਤਰ੍ਹਾਂ। ਪਰ ਐਂ ਆ ਵੀ ਜਿਵੇਂ ਹੁਣ ਇਹ ਧਾਗਾ ਢਿੱਲਾ ਜਿਹਾ ਛੱਡੀ ਜਾਂਦੀ ਆ।
ਹਾਂ ਇਹ ਇਸ ਤਰ੍ਹਾਂ ਵੱਡਾ ਟਾਂਕਾ ਆਪਾਂ ਇਸ ਤਰ੍ਹਾਂ ਲਾ ਸਕਦੇ ਹਾਂ, ਸਲੋਲੀ ਸਲੋਲੀ।
ਤੇ ਜਿਹੜੀ ਮਸ਼ੀਨ ਹੁੰਦੀ ਆ ਆਪਣੀ ਹੱਥ ਵਾਲੀ ਹੈ ਨਾ, ਦੂਜੀ ਕਿਹੜੀ ਹੁੰਦੀ ਆ ਆਪਣੀ ਮਸ਼ੀਨ ਉਹ?
ਉਹ ਤੇ ਵੀ ਪ੍ਰੋਸੀਜਰ ਤਾਂ ਇਹੀ ਆ,
ਹਾਂ, ਐਂ ਵੀ ਉਹ ਤੇ ਹੱਥੀ ਲੱਗੀ ਹੁੰਦੀ ਆ।
ਹੱਥੀਂ ਵੀ ਲੱਗੀ ਹੁੰਦੀ ਆ।
ਹੂੰ
ਜਿਵੇਂ ਹੁਣ ਆਹ ਟਾਂਕਾ ਮੈਂ ਹੱਥ ਨਾਲ ਐਵੇਂ ਬਣਾਇਆ, ਇਹ ਇਹਦੇ ਨਾਲ ਐਂ ਇੱਕ ਟਾਂ ਇੱਕ ਇੱਕ ਟਾਂਕਾ ਹੀ ਲੱਗੂਗਾ ਉਹਦੇ ਨਾਲ ਵੀ।
ਹੂੰ ਇੱਦਾਂ
ਐਂ ਨਹੀਂ ਹੈਗਾ ਵੀ ਆਪਾਂ ਕਈ ਟਾਂਕੇ ਲਗਾਤਾਰ ਲੱਗ ਜਾਣਗੇ।
ਮਤਲਬ ਹੈ ਨਾ, ਜਿਵੇਂ ਕਿਸੇ ਭੈਣ ਨੇ ਸਿਰਫ ਆਪਦਾ ਸੂਟ ਕਰਨਾ ਹੋਵੇ, ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕਰ ਸਕਦੀ ਆ ਨਾ, ਵੀ ਸਲੋ ਸਲੋ ਕਰਕੇ।
ਹਾਂ,
ਆ ਦੇਖੋ ਤੁਹਾਡੇ ਸਾਹਮਣੇ ਹੀ ਆ।
ਉਹ ਜਿਹੜੀ ਮਸ਼ੀਨ ਆ ਮਤਲਬ ਪਹਿਲਾਂ ਕਰਦੇ ਹੁੰਦੇ ਸੀ ਉਹਦੇ 'ਤੇ, ਜਿਵੇਂ ਮੈਂ ਹੁਣ ਆਹ ਕਰਕੇ ਦਿਖਾਇਆ, ਹੁਣ ਇਹ ਟਾਂਕਾ ਲਾ ਨਹੀਂ ਰਹੀ ਹੈਗੀ, ਪਤਾ ਨਹੀਂ ਕੀ ਹੋਇਆ।
ਹਾਂ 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 ਹਾਂ
ਉਹਦੇ 'ਤੇ ਇਸੇ ਤਰ੍ਹਾਂ ਕਢਾਈ ਹੁੰਦੀ ਹੈ।
ਵੈਸੇ ਜੇ ਦੇਖਿਆ ਜਾਵੇ ਤਾਂ ਨਾ ਵੀ ਐਕਸਪੈਰੀਮੈਂਟ ਕਾਮਯਾਬ ਆ, ਇਹ ਕਰਦੀ ਆ ਕਢਾਈ। ਆ ਦੇਖੋ ਤੁਹਾਡੇ ਸਾਹਮਣੇ ਆ, ਆ ਸਿੰਗਲ ਟਾਂਕੇ ਨਾਲ ਕਰਿਆ, ਸੋਹਣਾ ਬਣ ਗਿਆ ਫੁੱਲ। ਤੇ ਗੱਲ ਮੁਕਾਈਏ ਤਾਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਹੈ ਨਾ, ਜਿਵੇਂ ਹੁਣ ਆਪਣੇ ਕਿਸੇ ਕਸਟਮਰ ਦਾ ਸੂਟ ਕੱਢਣਾ ਹੋਵੇ, ਆਪਾਂ ਉਹ ਨਹੀਂ ਇਹ 'ਤੇ ਕੱਢ ਸਕਦੇ, ਕਿਉਂਕਿ ਕਸਟਮਰ ਨੂੰ ਤੁਹਾਨੂੰ ਪਤਾ ਕਾਹਲੀ ਹੁੰਦੀ ਆ ਨਾ। ਆਪਾਂ ਨੇ ਜਿਵੇਂ ਕਿਸੇ ਭੈਣ ਨੇ ਕਢਾਈ ਸਿੱਖਣੀ ਹੋਵੇ ਤਾਂ ਉਹਦੇ ਲਈ ਸਭ ਤੋਂ ਵਧੀਆ ਟ੍ਰਿਕ ਆ ਇਹ। ਉਹ ਵਧੀਆ ਕਿਵੇਂ ਵੀ ਆਪਾਂ ਕਢਾਈ ਵਾਲੀ ਮਸ਼ੀਨ ਲਿਆਉਣਾ ਚਾਹੁੰਦੇ ਹੋਈਏ ਵੀ ਹੈ ਨਾ, ਵੀ ਮੈਂ ਕਢਾਈ ਦਾ ਕੰਮ ਕਰਨਾ, ਤਾਂ ਉਹਦੇ ਲਈ ਆਪਾਂ ਸਭ ਤੋਂ ਪਹਿਲਾਂ ਇੱਦਾਂ ਪ੍ਰੈਕਟਿਸ ਕਰ ਸਕਦੇ ਹਾਂ ਸਿਲਾਈ ਮਸ਼ੀਨ 'ਤੇ, ਹੈ ਨਾ ਅਮਨ?
ਫਰੇਮ ਘੁਮਾਉਣ ਵਾਲੀ ਹੋ ਸਕਦੀ ਹੈ,
ਹਾਂ, ਜਿਵੇਂ ਅਮਨ ਕਹਿੰਦੇ ਵੀ ਫਰੇਮ ਘੁਮਾਉਣ ਵਾਲੀ ਪ੍ਰੈਕਟਿਸ ਆਪਾਂ ਇਹਦੇ ਉੱਤੇ ਕਰ ਸਕਦੇ ਹਾਂ।
ਪਰ ਐਂ ਵੀ ਟਾਂਕੇ ਦਾ ਨਹੀਂ ਹਿਸਾਬ ਆਉਂਦਾ ਇਹਦੇ 'ਤੇ।
ਹਾਂ, ਇਹਦੇ ਉੱਤੇ ਆਪਾਂ ਫਰੇਮ ਘੁ ਨਹੀਂ ਅਮਨ, ਫਰੇਮ ਘੁਮਾਉਣ ਦਾ ਹਿਸਾਬ ਲੈ ਸਕਦੇ ਹਾਂ, ਅਤੇ ਜਿਵੇਂ ਜ਼ੀਰੋ ਟਾਂਕੇ ਨਾਲ ਹੈ ਨਾ ਆਪਾਂ ਉਹ ਹੱਥ ਖੜਾ ਸਕ ਖੜਾ ਸਕਦੇ ਹਾਂ ਫਰੇਮ ਉੱਤੇ, ਦੇਖੀ ਆਊਟਲਾਈਨ ਕਰਕੇ ਐਂ ਫੁੱਲ ਬਣਾਉਣ ਦੀ, ਇੱਦਾਂ ਇੱਦਾਂ।
ਹਾਂ
ਜਿਵੇਂ ਹੁਣ ਤੂੰ ਫੁੱਲ ਦੀ ਕਢਾਈ ਕਰਨ ਤੋਂ ਪਹਿਲਾਂ ਉਹਨੂੰ ਜ਼ੀਰੋ ਟਾਂਕੇ ਨਾਲ ਐਂ ਆਊਟਲਾਈਨ ਨਹੀਂ ਕਰਦੀ ਹੁੰਦੀ ਹੈ ਨਾ, ਉਵੇਂ ਉਵੇਂ ਆਪਾਂ ਇਹਤੇ ਪ੍ਰੈਕਟਿਸ ਕਰ ਸਕਦੇ ਹਾਂ।
ਹਾਂ, ਉਹ ਤਾਂ ਕਰ ਸਕਦੇ।
ਬਸ ਮਤਲਬ ਗੱਲ ਮੁਕਾਓ, ਤੁਸੀਂ ਬਹੁਤ ਹੱਦ ਤੱਕ ਇਹ 'ਤੇ ਕਢਾਈ ਸਿੱਖ ਸਕਦੇ ਹੋ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡਾ ਐਕਸਪੈਰੀਮੈਂਟ ਤੁਹਾਨੂੰ ਕਿੱਦਾਂ ਲੱਗਿਆ। ਅਤੇ ਇੱਕ ਮੈਂ ਤੁਹਾਨੂੰ ਇਹ ਵੀ ਰਿਕੁਐਸਟ ਕਰਨਾ ਚਾਹੁੰਦਾ ਵੀ ਸਾਡੀਆਂ ਤੁਸੀਂ ਸਾਰੀਆਂ ਵੀਡੀਓ ਨਾ ਵੱਧ ਤੋਂ ਵੱਧ ਦੇਖਿਆ ਕਰੋ, ਅਤੇ ਸਾਡਾ ਤਾਂ ਇਹੀ ਉਪਰਾਲਾ ਵੀ ਅਸੀਂ ਭੈਣ ਭਰਾਵਾਂ ਨੂੰ ਕਢਾਈ ਸਿਖਾ ਸਕੀਏ, ਅਤੇ ਅਸੀਂ ਕਲਾਸਾਂ ਵੀ ਪਾਉਂਦੇ ਕਢਾਈ ਵਾਲੀਆਂ ਨਾ, ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਰਿਸਪੋਂਸ ਘੱਟ ਰਿਹਾ ਸੀ, ਇਸ ਕਰਕੇ ਅਸੀਂ ਸੋਚਿਆ ਵੀ ਅੱਜ ਵੱਖਰੀ ਵੀਡੀਓ ਪਾਈ ਜਾਵੇ ਵੀ ਸ਼ਾਇਦ ਇਹ ਵਧੀਆ ਚੱਲੇ, ਹੈ ਨਾ। ਚਲੋ ਤੁਸੀਂ ਬਾਕੀ ਸਾਡੀਆਂ ਸਾਰੀਆਂ ਵੀਡੀਓ ਦੇਖਿਆ ਕਰੋ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡਾ ਐਕਸਪੈਰੀਮੈਂਟ ਕਿੱਦਾਂ ਲੱਗਿਆ। ਅਤੇ ਇਹ ਐਕਸਪੈਰੀਮੈਂਟ ਅਸੀਂ ਤਾਂ ਕੀਤਾ, ਸਾਨੂੰ ਕਈ ਭੈਣਾਂ ਦਾ ਕਮੈਂਟ ਆਉਂਦਾ ਵੀ ਕੀ ਸਿਲਾਈ ਮਸ਼ੀਨ ਕਢਾਈ ਕਰ ਸਕਦੀ ਆ, ਅਤੇ ਇਹ ਐਕਸਪੈਰੀਮੈਂਟ ਅਸੀਂ ਤਾਂ ਕਰਿਆ ਕਿਉਂਕਿ ਹੁਣ ਅਸੀਂ ਕਢਾਈ ਸਿਖਾਉਣ ਸੰਬੰਧੀ ਕਲਾਸਾਂ ਦੀ ਵੀਡੀਓ ਪਾਉਂਦੇ ਹਾਂ, ਅਤੇ ਕਈ ਭੈਣਾਂ ਕੋਲੇ ਕਢਾਈ ਵਾਲੀ ਮਸ਼ੀਨ ਹੁੰਦੀ ਨਹੀਂ, ਉਹ ਇਸ ਤਰ੍ਹਾਂ ਸਿਲਾਈ ਮਸ਼ੀਨ ਦੇ ਉੱਤੇ ਹੈ ਨਾ ਪ੍ਰੈਕਟਿਸ ਕਰਕੇ ਕਢਾਈ ਸਿੱਖ ਸਕਦੀਆਂ ਨੇ। ਅਤੇ ਜਦੋਂ ਉਹਨਾਂ ਨੂੰ ਐਂ ਲੱਗੂਗਾ ਨਾ ਵੀ ਉਹਨਾਂ ਦਾ ਥੋੜ੍ਹਾ ਮੋਟਾ ਹੱਥ ਖੜ੍ਹ ਗਿਆ, ਅਤੇ ਜੇਕਰ ਉਹਨਾਂ ਨੇ ਕਢਾਈ ਦਾ ਕੰਮ ਕਰਨਾ ਤਾਂ ਉਸ ਤੋਂ ਬਾਅਦ ਉਹ ਕਢਾਈ ਵਾਲੀ ਮਸ਼ੀਨ ਲਿਆ ਸਕਦੀਆਂ ਨੇ। ਬਸ ਇੰਨਾ ਕੁ ਆ ਵੀ ਇਹਦੇ ਉੱਤੇ ਜ਼ੀਰੋ ਟਾਂਕੇ ਦੀ ਕਢਾਈ ਹੋਊਗੀ, ਬਿਲਕੁਲ ਬਰੀਕ, ਅਤੇ ਇਹਦੇ ਉੱਤੇ ਤੁਸੀਂ ਫਰੇਮ ਚਲਾਉਣਾ ਸਿੱਖ ਸਕਦੇ ਹੋ। ਜਿਵੇਂ ਅਮਨ ਕਢਾਈ ਦੇ ਦੌਰਾਨ ਫੁੱਲ ਬਣਾਉਣ ਤੋਂ ਪਹਿਲਾਂ ਆਊਟਲਾਈਨ ਕਰਦੇ ਨੇ, ਹੈ ਨਾ। ਆਊਟਲਾਈਨ ਦਾ ਮਤਲਬ ਵੀ ਆਪਾਂ ਉਹ ਸਾਰਾ ਫੁੱਲ, ਜਿਵੇਂ ਤੁਸੀਂ ਫੁੱਲ ਨੂੰ ਛਾਪ ਲਓ ਫਰੇਮ ਲਾ ਕੇ, ਉਹ ਜਿੰਨਾ ਜਿੱਥੇ ਜਿੱਥੇ ਛਾਪਿਆ ਹੈ ਨਾ, ਉਹਦੇ ਉਹਦੇ ਉੱਤੇ ਤੁਸੀਂ ਜ਼ੀਰੋ ਟਾਂਕੇ ਦੀ ਕਢਾਈ ਕਰੋ, ਉਹਦੇ ਨਾਲ ਤੁਹਾਡਾ ਫਰੇਮ ਉੱਤੇ ਬਹੁਤ ਵਧੀਆ ਤਰੀਕੇ ਨਾਲ ਹੱਥ ਖੜ੍ਹ ਜੂਗਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਾਡਾ ਇਹ ਉਪਰਾਲਾ ਤੁਹਾਨੂੰ ਕਿੱਦਾਂ ਲੱਗਿਆ, ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ, ਅਤੇ ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਮੈਨੂੰ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਦੇਖਿਆ ਕਰੋ, ਸਾਡਾ ਉਤਸ਼ਾਹ ਵਧਾਇਆ ਕਰੋ ਅਤੇ ਲਾਈਕ ਵੀ ਕਰਿਆ ਕਰੋ ਜੇਕਰ ਸਾਡੀ ਜਾਣਕਾਰੀ ਵਧੀਆ ਲੱਗੀ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।